ਇਨਸਾਨੋ, ਇਨਸਾਨੋ, ਚਾਈਨਾ ਡੋਰ ਨੇ ਸਾਡੀ ਆਜ਼ਾਦੀ ਖਤਮ ਕਰਤੀ, ਸਾਡੀ ਆਜ਼ਾਦੀ ਖਤਮ ਕਰਤੀ। ਸਾਡੇ ਲੱਤਾਂ 'ਚ ਫਸ ਜਾਂਦੀ ਹੈ, ਪਤਾ ਨਹੀਂ ਕਿੰਨੇ ਕੁ ਤੜਫ ਤੜਫ ਕੇ ਪੰਛੀ ਮਰਦੇ ਨੇ। ਸਾਡੇ ਤੇ ਰਹਿਮ ਕਰੋ, ਸਾਨੂੰ ਵੀ ਜਿਉਣ ਦਾ ਹੱਕ ਹੈ। ਕਿਉਂ ਤੁਸੀਂ ਆਪਣੇ ਸਵਾਰਥ ਪਿੱਛੇ, ਆਪਣੇ ਸ਼ੌਂਕ ਪਿੱਛੇ ਸਾਡੀ ਜਾਨਾਂ ਦੇ ਮਗਰ ਪਏ ਹੋ? ਇਨਸਾਨੋ, ਤਰਸ ਕਰੋ।
ਕਹਿ ਸਕਦੇ ਇੱਕ ਸਮਾਜ ਸੇਵੀ ਦਾ ਕੁਦਰਤ ਨਾਲ ਪ੍ਰੇਮ ਹੈ।
ਬਿਲਕੁਲ ਜੀ, ਕੁਦਰਤ ਨਾਲ ਕਹਿੰਦਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। जब गरीबी थी तब मस्ती थी, बेशक ना मेरी हस्ती थी। जब पैसा शोहरत पास आया, मैं इन दोनों का हो बैठा। पैसा कमाने के चक्कर में यारो मस्ती अपनी खो बैठा।
ਹੋਵੇ ਸਾਡੇ ਚੈਨਲ ਦੇ ਜ਼ਰੀਏ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਚੈਨਲ ਦੇ ਜ਼ਰੀਏ ਤਾਂ ਮੈਂ ਨੌਜਵਾਨਾਂ ਨੂੰ ਇੱਕ ਸੁਨੇਹਾ ਹੋਰ ਵੀ ਦੇਊਂਗਾ ਵੀ ਜਿਹੜੀ ਅੱਜ ਮੰਡੀਰ ਹੈ ਨਾ, ਪੰਦਰਾਂ ਪੰਦਰਾਂ ਵੀਹ ਵੀਹ ਬੰਦੇ ਇਕੱਠੇ ਹੋ ਗਏ, ਮੁੰਡੇ ਹੋ ਕੇ ਮੋਟਰਸਾਈਕਲਾਂ ਤੇ ਉਹੀ ਫਿਰਦੇ ਨੇ ਇਕੱਠੇ ਹੋਏ ਬਸ।
ਜੀ। ਅੱਛਾ
ਪਹਿਲਾਂ ਪੜ੍ਹਦੇ ਨੇ ਕਿਤੇ ਮੰਡੀ 'ਚ, ਕੋਈ ਕਿਤੇ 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 ਵੀ ਬਹੁਤ ਮੁੰਡੇ ਨਸ਼ੇ ਵੀ ਕਰਦੇ ਨੇ।
ਜੀ।
ਵੀ ਮੈਂ ਉਹਨਾਂ ਨੂੰ ਕਹਿਣ ਦਿੰਦਾ ਵੀ ਤੁਹਾਡੇ ਮਾਂ ਬਾਪਾਂ ਨੂੰ ਪੁੱਛੋ ਵੀ ਤੁਹਾਨੂੰ ਕਿਵੇਂ ਪੜ੍ਹਾਇਆ ਉਹਨਾਂ ਨੇ, ਪੈਸਾ ਮਿਹਨਤ ਕਰ ਕਰਕੇ।
ਬੇਸ਼ੱਕ ਤਿਉਹਾਰਾਂ ਦੇ ਦਿਨ ਨੇ ਜਿਹੜੇ ਨੇੜੇ ਆ ਰਹੇ ਨੇ ਤੇ ਲੋਕਾਂ ਦੇ ਵਿੱਚ ਉਤਸ਼ਾਹ ਵੀ ਘਟਦਾ ਨਜ਼ਰ ਆ ਰਿਹਾ, ਪਰ ਫਿਰ ਵੀ ਨੌਜਵਾਨਾਂ ਵੱਲੋਂ ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਹੈ ਜਿਹੜਾ ਮੇਨ ਮੰਨਿਆ ਜਾਂਦਾ ਨੌਜਵਾਨਾਂ ਦਾ, ਉੱਥੇ ਹੀ ਜਿਹੜੇ ਬੱਚਿਆਂ ਵੱਲੋਂ, ਨੌਜਵਾਨਾਂ ਵੱਲੋਂ ਜਿਹੜੇ ਚਾਈਨਾ ਡੋਰ ਦਾ ਇਸਤੇਮਾਲ ਕੀਤਾ ਜਾਂਦਾ। ਸਾਡੇ ਨਾਲ ਇੱਕ ਬਾਬਾ ਜੀ ਮੌਜੂਦ ਨੇ ਜਿਨ੍ਹਾਂ ਵੱਲੋਂ ਇੱਕ ਨਾਟਕ ਦੇ ਜ਼ਰੀਏ ਜਿਹੜਾ ਇੱਕ ਨੌਜਵਾਨਾਂ ਨੂੰ, ਜਿਹੜਾ ਸਾਡੇ ਯੂਥ ਨੂੰ ਪ੍ਰੇਰਿਤ ਕੀਤਾ ਗਿਆ ਕਿ ਚਾਈਨਾ ਡੋਰ ਦਾ ਇਸਤੇਮਾਲ ਹੈ ਜਿਹੜਾ ਨਾ ਕਰੋ। ਇੱਕ ਪੰਛੀ ਦੇ ਰੂਪ ਦੇ ਵਿੱਚ ਪਹਿਲਾਂ ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਆਪਣੇ ਆਲੇ ਦੁਆਲੇ ਜਿਹੜੀ ਚਾਈਨਾ ਡੋਰ ਹੈ ਜਿਹੜੀ ਲਪੇਟੀ ਹੋਈ ਹੈ, ਵੀ ਕਿਸ ਤਰ੍ਹਾਂ ਜਿਹੜਾ ਪੰਛੀਆਂ ਨੂੰ ਨੁਕਸਾਨ ਹੁੰਦਾ। ਬਾਬਾ ਜੀ ਨਾਲ ਮੌਜੂਦ ਨੇ। ਬਾਬਾ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਮੈਸੇਜ ਦੇ ਵਿੱਚ ਸਾਡਾ ਸਾਥ ਦਿੱਤਾ ਜੀ। ਨੌਜਵਾਨੋ, ਚੰਗੀ ਗੱਲ ਹੈ, ਸਾਬਾਸ ਏ, ਵਾਹਿਗੁਰੂ ਤੰਦਰੁਸਤੀ ਬਖਸ਼ੇ।
ਜੀ ਜੀ। ਬਾਬਾ ਜੀ, ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਇਆ ਇੱਕ ਨਾਟਕ ਦੇ ਜ਼ਰੀਏ ਜਿਹੜਾ ਲੋਕਾਂ ਨੂੰ ਪ੍ਰੇਰਿਤ ਕੀਤਾ ਜਾਵੇ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਤੁਸੀਂ ਇੱਕ ਨਾਟਕ ਦੇ ਜ਼ਰੀਏ ਲੋਕਾਂ ਨੂੰ ਪ੍ਰੇਰਿਤ ਕਰਦੇ ਹੋ, ਇਹ ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਇਆ?
ਦੇਖੋ ਜੀ, ਕਹਿੰਦਾ दो वक्त की रोटी और प्रभु का नाम, दिन में करे मेहनत रात को करे आराम, जय हो रविदास की कमी रहे ना किसी बात की।
ਕੀ ਬਾਤ ਹੈ
ਵੀ ਦੇਖੋ ਜੀ, ਦੋ ਮੰਨੀਆਂ ਸਕਣੀਆਂ ਨੇ, ਹੱਕ ਹਲਾਲ ਦੀ ਕਮਾਈ ਕਰਕੇ ਮਸਤ ਰਹੋ, ਕੋਈ ਚੰਗਾ ਕਰਮ ਕਰੋ, ਐਸਾ ਕਰਮ ਕਰੋ ਕਿ ਯਾਦ ਕਰੀਏ।
ਜੀ। ਜੀ।
ਇਹ ਅਸੀਂ ਇੱਕ ਬੇਨਤੀ ਕਰ ਰਹੇ ਹਾਂ ਸਮਾਜ ਨੂੰ, ਨੌਜਵਾਨਾਂ ਨੂੰ, ਵੀ ਜਿਹੜੀ ਚਾਈਨਾ ਡੋਰ ਅਸੀਂ ਆਪਣੇ ਸ਼ੌਂਕ ਵਾਸਤੇ ਲਿਆਉਂਦੇ ਆ ਦੁਕਾਨਾਂ ਤੋਂ, ਦੁਕਾਨਾਂ ਨੂੰ ਬੇਨਤੀ ਹੈ ਵੀ ਉਹ ਵੀ ਨਾ ਕਰਨ।
ਜੀ। ਜੀ।
ਅੱਗੇ ਕਿਹੜਾ ਚਾਈਨਾ ਡੋਰ ਡੋਰ ਵੇਚ ਕੇ ਰੋਟੀ ਖਾਂਦੇ ਨੇ ਉਹ।
ਬਿਲਕੁਲ।
ਵੀ ਜਿਹੜੀ ਚਾਈਨਾ ਡੋਰ ਹੈ, ਇਹ ਜਾਨਵਰਾਂ ਨੂੰ, ਪੰਛੀਆਂ ਨੂੰ ਬਹੁਤ ਤੰਗ ਕਰਦੀ ਹੈ।
ਜੀ।
ਕਿਸੇ ਦੇ ਕੰਨ ਵੱਢਦੇ ਜਾਨਵਰ, ਕਿਸੇ ਬੰਦੇ ਦਾ ਵੀ ਵੱਢ ਦਿੰਦੇ, ਮੈਂ ਬਹੁਤ ਵਾਰੀ ਦੇਖਿਆ।
ਜੀ।
ਜਦੋਂ ਇਹ ਪੈਰਾਂ 'ਚ ਫਸ ਜਾਂਦੀ ਹੈ, ਇਹ ਤਾਂ ਇਕੱਲੀ ਨਹੀਂ ਟੁੱਟਦੀ, ਇਹ ਤਾਂ ਗੋਡੇ ਜਦੋਂ ਫਸ ਜਾਂਦੀਆਂ ਨੇ, ਟੁੱਟਦੀ ਨਹੀਂ ਕਿਸੇ ਹਾਲਤ 'ਚ।
ਜੀ। ਬਿਲਕੁਲ।
ਵੀ ਜਿਹੜੇ ਪੰਛੀ ਨੇ ਵਿਚਾਰੇ, ਉਹ ਪੁੱਠੇ ਲਟਕ ਜਾਂਦੇ ਨੇ। ਕਈ ਵਾਰੀ ਆਪਾਂ ਦੇਖਦੇ ਕੱਢ ਵੀ ਦਿੰਦੇ ਹਾਂ, ਕਈ ਵਾਰੀ ਆਪਾਂ ਦੇਖਦੇ ਵੀ ਨਹੀਂ। ਮੈਂ ਨੌਜਵਾਨਾਂ ਨੂੰ ਕਹਿੰਦਾ ਵੀ ਤੁਸੀਂ ਆਪਣੇ ਸ਼ੌਂਕ ਵਾਸਤੇ ਉਹਨਾਂ ਨੂੰ ਵਿਚਾਰਿਆਂ ਨੂੰ ਕਿਉਂ ਸਜ਼ਾ ਦੇ ਰਹੇ ਹੋ?
ਬਿਲਕੁਲ।
ਉਹਨਾਂ ਦਾ ਕੀ ਕਸੂਰ ਹੈ ਵੀ?
ਜੀ।
ਉਹਦੇ ਤਾਂ ਜੇ ਕੋਈ ਜ਼ੁਲਮ ਕਰਦਾ, ਉਹਨੂੰ ਸਜ਼ਾ ਨਹੀਂ ਮਿਲਦੀ।
ਅਸੀਂ ਕਹਿ ਸਕਦੇ ਇੱਕ ਸਮਾਜ ਸੇਵੀ ਦਾ ਕੁਦਰਤ ਨਾਲ ਪ੍ਰੇਮ ਹੈ।
ਬਿਲਕੁਲ ਜੀ, ਕੁਦਰਤ ਨਾਲ। ਕਹਿੰਦਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਹਿੰਦਾ ਜਬ ਗਰੀਬੀ ਥੀ ਤਬ ਮਸਤੀ ਥੀ, ਬੇਸ਼ੱਕ ਨਾ ਮੇਰੀ ਹਸਤੀ ਥੀ। ਜਬ ਗਰੀਬੀ ਥੀ ਤਬ ਮਸਤੀ ਥੀ, ਬੇਸ਼ੱਕ ਨਾ ਮੇਰੀ ਹਸਤੀ ਥੀ।
ਜੀ।
ਜਬ ਪੈਸਾ ਸ਼ੋਹਰਤ ਪਾਸ ਆਇਆ, ਮੈਂ ਇਨ ਦੋਨੋਂ ਕਾ ਹੋ ਬੈਠਾ।
ਜੀ। ਜੀ।
ਪੈਸਾ ਕਮਾਣੇ ਕੇ ਚੱਕਰ ਮੇਂ ਯਾਰੋ ਮਸਤੀ ਆਪਣੀ ਖੋ ਬੈਠਾ।
ਖੋ ਬੈਠ, ਕਿਆ ਬਾਤ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਸੀਂ ਉਸ ਪਰਮਾਤਮਾ ਦਾ ਰੂਪ ਹੈ, ਸਾਰੇ ਇਨਸਾਨ ਹੈ।
ਜੀ।
ਇਹਦੇ ਲਈ ਆਪਣੇ ਆਪ ਨੂੰ ਪਛਾਣੋਗੇ, ਅਸੀਂ ਭਗਵਾਨ ਦਾ ਰੂਪ ਹੋ ਕੇ ਮਾੜੇ ਕੰਮ ਨਾ ਕਰੀਏ, ਵਧੀਆ ਕੰਮ ਕਰੀਏ, ਤਾਂ ਕਿ ਇਹ ਖਬਰਾਂ ਕਦੋਂ ਪੜਾਕਾ ਵੱਜੇ, ਰਾਮ ਰਾਮ ਸੱਤ ਹੋ ਜੇ।
ਜੀ। ਬਿਲਕੁਲ।
ਇਹਦੇ ਲਈ ਜਿੰਨੀ ਕੁ ਜ਼ਿੰਦਗੀ ਹੈ ਨਾ, ਉਹ ਮਸਤੀ ਨਾਲ ਜੀਓ।
ਸੋ ਸਾਡੇ ਚੈਨਲ ਦੇ ਜ਼ਰੀਏ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਚੈਨਲ ਦੇ ਜ਼ਰੀਏ ਤਾਂ ਮੈਂ ਨੌਜਵਾਨਾਂ ਨੂੰ ਇੱਕ ਸੁਨੇਹਾ ਹੋਰ ਵੀ ਦੇਊਂਗਾ ਵੀ ਜਿਹੜੀ ਅੱਜ ਮੰਡੀਰ ਹੈ ਨਾ, ਪੰਦਰਾਂ ਪੰਦਰਾਂ ਵੀਹ ਵੀਹ ਬੰਦੇ ਇਕੱਠੇ ਹੋ ਗਏ, ਮੁੰਡੇ ਹੋ ਕੇ ਮੋਟਰਸਾਈਕਲਾਂ 'ਤੇ ਉਹੀ ਫਿਰਦੇ ਨੇ ਇਕੱਠੇ ਹੋਏ ਬਸ।
ਜੀ। ਹਾਂਜੀ। ਅੱਛਾ।
ਪਹਿਲਾਂ ਪੜ੍ਹਦੇ ਨੇ ਕਦੇ ਮੰਡੀ 'ਚ, ਕੋਈ ਕਿਤੇ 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 ਵੀ ਬਹੁਤ ਮੁੰਡੇ ਨਸ਼ੇ ਵੀ ਕਰਦੇ ਨੇ।
ਜੀ।
ਵੀ ਮੈਂ ਉਹਨਾਂ ਨੂੰ ਕਹਿਣ ਦਿੰਦਾ ਵੀ ਤੁਹਾਡੇ ਮਾਂ ਬਾਪਾਂ ਨੂੰ ਪੁੱਛੋ ਵੀ ਤੁਹਾਨੂੰ ਕਿਵੇਂ ਪੜ੍ਹਾਇਆ ਉਹਨਾਂ ਨੇ, ਪੈਸਾ ਮਿਹਨਤ ਕਰ ਕਰਕੇ।
ਜੀ।
ਵੀ ਜਦੋਂ ਤੁਹਾਡੇ ਮਾਂ ਪਿਓ ਦੀ ਮਿਹਨਤ ਕਰਕੇ, ਯਾਰ ਬਹੁਤ ਮੁਸ਼ਕਿਲ ਹੈ।
ਜੀ।
ਮੇਰਾ ਮੁੰਡਾ ਭਾਈ ਗੁਰਦਾਸ ਅੱਜਕੱਲ੍ਹ ਪੜ੍ਹਦਾ, ਬਸ ਹੋ ਜਾਂਦੇ ਯਾਰ ਪੈਸਾ ਲਾ ਲਾ ਕੇ।
ਜੀ।
ਇਹਦੇ ਲਈ ਮੈਂ ਕਹਿੰਦਾ ਅਸੀਂ ਬਹੁਤ ਮੁਸ਼ਕਿਲ ਨਾਲ ਪੈਸਾ ਕਮਾਉਂਦੇ, ਵੀ ਆਪਣੇ ਮਾਂ ਬਾਪਾਂ ਦੇ, ਗੁਰੂ ਦੇਵ ਮਾਤਾ ਗੁਰੂ ਦੇਵ ਪਿਤਾ, ਵੀ ਸਭ ਤੋਂ ਵੱਡੇ ਆਪਣੇ ਮਾਂ ਬਾਪ ਗੁਰੂ ਨੇ, ਉਹਨਾਂ ਦੀ ਸੇਵਾ ਕਰੋ, ਉਹਨਾਂ ਦੀ ਗੱਲ ਮੰਨੋ। ਨੌਜਵਾਨੋ, ਆਪਣੇ ਪੰਜਾਬ ਨੂੰ ਬਚਾਓ ਤੇ ਵਧੀਆ ਪੰਜਾਬੀ ਬਣ ਕੇ ਰਹੋ।
ਜੀ, ਇੱਕ ਵਾਰੀ ਉਹ ਐਕਟ ਕਰਕੇ ਦਿਖਾ ਦੋਗੇ ਜਿਹੜਾ ਵਾਇਰਲ ਹੋ ਰਿਹਾ? ਜੀ।
ਬਾਹਰ ਦੇਖੋ ਜੀ, ਉਹ ਤਾਂ ਮੈਂ ਕਾਂ ਦੀ ਆਵਾਜ਼ ਕੱਢੀ ਹੈ, ਵਾਹਿਗੁਰੂ ਦੀ ਕਿਰਪਾ ਹੈ।
ਜੀ। ਜੀ। ਜੀ, ਇੱਕ ਬਾਬਾ ਜੀ ਅਸੀਂ ਗਾਣਾ ਵੀ ਸੁਣ ਰਹੇ ਸੀ, ਤੁਸੀਂ ਕੁਦਰਤ ਤੇ ਗਾਣਾ ਲਿਖਿਆ, ਰੱਬ ਤੇ, ਉਹ ਗਾਣਾ ਵੀ ਸੁਣਾ ਦੋਗੇ?
ਹੂੰ ਹਾਂ ਜੀ ਹਾਂ, ਉਹ ਵਾਹਿਗੁਰੂ ਦੀ ਕਿਰਪਾ। ਦੇਖੋ,
ਜੀ।
ਮੈਂ ਤਾਂ ਜਾਣੀ ਕਿ ਜਿਹੜਾ ਮਤਲਬ ਦੁਨੀਆ ਬਹੁਤ ਜ਼ਿਆਦਾ ਦੁਖੀ ਹੋ ਕੇ ਜੀ ਨੂੰ ਜੀ ਨਹੀਂ ਕਰਦਾ, ਇੰਨਾ ਬਹੁਤ ਮਾੜੀ ਹਾਲਤ ਹੈ।
ਜੀ।
ਕਰ ਤੈਂ ਦਾਤਾ ਸਾਨੂੰ ਬੰਦੇ ਬਣਾਇਆ, ਕਿੰਨਾ ਸੋਹਣਾ ਕਾਜ ਰਚਾਇਆ।
ਤੈਂ ਦਾਤਾ ਸਾਨੂੰ ਬੰਦੇ ਬਣਾਇਆ, ਕਿੰਨਾ ਸੋਹਣਾ ਕਾਜ ਰਚਾਇਆ। ਬੰਦਾ ਬੰਦੇ ਦੇ ਕੰਮ ਨ ਆਵੇ, ਖਬਰ ਕਿੱਧਰ ਉਲਝੀ ਜਾਵੇ। ਬੰਦਾ ਬੰਦੇ ਦੇ ਕੰਮ ਨ ਆਵੇ, ਖਬਰ ਕਿੱਧਰ ਉਲਝੀ ਜਾਵੇ। ਜੀਣਾ ਵੀ ਕੀ ਜੀਣਾ ਇੱਥੇ, ਜੀਣਾ ਵੀ ਕੀ ਜੀਣਾ ਇੱਥੇ, ਦੁਨੀਆ ਬਣ ਗਈ ਨੋਟਾਂ ਦੀ। ਜਾਂ ਤੂੰ ਸਾਨੂੰ ਮਿੱਟੀ ਬਣਾ ਦੇ, ਜਾਂ ਮੱਤ ਬਦਲ ਦੇ ਲੋਕਾਂ ਦੀ, ਜਾਂ ਮੱਤ ਬਦਲ ਦੇ ਲੋਕਾਂ ਦੀ, ਤੂੰ ਮੱਤ ਬਦਲ ਦੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਬਹੁਤ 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 ਧੰਨਵਾਦ। ਇਹ ਸੀ ਤਰਸੇਮ ਦਾਸ ਜੀ, ਜਿਨ੍ਹਾਂ ਨੇ ਇੱਕ ਨਾਟਕ ਦੇ ਜ਼ਰੀਏ ਆਉਣ ਵਾਲੀ ਬਸੰਤ ਪੰਚਮੀ ਦੇ ਲਈ ਲੋਕਾਂ ਨੂੰ ਪ੍ਰੇਰਿਤ ਕੀਤਾ ਕਿ ਚਾਈਨਾ ਡੋਰ ਦਾ ਇਸਤੇਮਾਲ ਹੈ ਜਿਹੜਾ ਨਾ ਕਰੋ, ਤੇ ਉਹਨਾਂ ਲੋਕਾਂ ਨੂੰ ਵੀ ਜਿਹੜਾ ਇੱਕ ਮੈਸੇਜ ਦਿੱਤਾ ਜਿਹੜੇ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਮਸਤ ਰਹਿੰਦੇ ਨੇ, ਨਾ ਕਿਸੇ ਦੀ ਸੇਵਾ ਕਰਦੇ ਨੇ ਤੇ ਨਾ ਕੁਝ ਹੋਰ ਕਰਦੇ ਨੇ। ਸੋ ਉਹਨਾਂ ਨੂੰ ਇੱਕ ਮੈਸੇਜ ਵੀ ਦਿੱਤਾ। ਸੋ ਹੋਰ ਵੀ ਸਟੋਰੀਆਂ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। Sky News Punjab ਤੋਂ ਭਵਾਨੀਗੜ੍ਹ ਯੁਵਰਾਜ ਹਸਨ ਦੀ ਰਿਪੋਰਟ।